ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇੰਡੀਆ ਦੇ ਲੋਕ ਇੰਗਲੈਂਡ ਨੂੰ ਸਵਰਗ ਸਮਝਦੇ ਵੇ। ਉਹ ਸਮਝਦੇ ਵੀ ਇੱਕ ਵਾਰੀ ਇੰਗਲੈਂਡ ਚਲੇ ਗਏ ਤੇ ਸਮਝੋ ਸਵਰਗਾਂ ਚਲੇ ਗਏ। ਅਤੇ ਜਿਹੜੇ ਇੰਗਲੈਂਡ ਦੇ ਲੋਕ ਏ, ਉਹ ਸੋਚਦੇ ਇੱਕ ਵਾਰੀ Spain ਜਾ ਕੇ ਸੈੱਟ ਹੋ ਗਏ ਅਤੇ ਉੱਥੇ ਫਿਰ ਅਸਲੀ ਸਵਰਗ ਹੈਗਾ। ਮੈਂ ਜਿੰਨੀ ਵਾਰੀ ਵੀ ਗਿਆ ਵਾਂ Spain ਦੇ ਵਿੱਚ, ਸਭ ਤੋਂ ਜ਼ਿਆਦਾ ਮੈਨੂੰ ਉੱਥੇ ਲੋਕ ਇੰਗਲੈਂਡ ਦੇ ਹੀ ਮਿਲੇ ਵੇ। ਹਰ ਸ਼ਹਿਰ ਦੇ ਵਿੱਚ ਤੁਹਾਨੂੰ ਬ੍ਰਿਟਿਸ਼ ਹੀ ਮਿਲਣਗੇ। ਤਕਰੀਬਨ ਜਿਹੜਾ ਟੂਰਿਸਟ ਇਲਾਕਾ ਹੈ, ਉੱਥੇ ਬ੍ਰਿਟਿਸ਼ ਹੀ ਹੈ ਅਤੇ ਉੱਥੇ ਆਪਣੀ ਜਿਹੜੀ Spain ਦੀ ਬੋਲੀ, ਉਹ ਵੀ ਬਹੁਤੀ ਲੋੜ ਨਹੀਂ ਪੈਂਦੀ ਬੋਲਣ ਦੀ। ਉੱਥੇ ਜਿੰਨੇ ਕਲੱਬ ਵਗੈਰਾ ਹੈਗੇ ਵੇ, ਬਾਰਾਂ ਹੈਗੀਆਂ, ਦੁਕਾਨਾਂ ਹੈਗੀਆਂ, ਸ਼ੋਪਸ ਹੈਗੀਆਂ, ਯਾਨੀ ਕਿ ਜਿੱਥੇ ਇਹ ਟੂਰਿਸਟ ਦਾ ਸਮਾਨ ਵੇਚਦੇ ਵੇ, ਉਹ ਤਕਰੀਬਨ ਜਿਹੜੇ ਕਸਟਮਰ ਆਉਂਦੇ ਉਹਨਾਂ ਨਾਲ ਸਾਰੇ ਇੰਗਲਿਸ਼ ਹੀ ਗੱਲ ਕਰਦੇ ਵੇ, ਕਿਉਂਕਿ ਜਦੋਂ ਬ੍ਰਿਟਿਸ਼ ਲੋਕ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਵੇ, ਉਹ ਆਪਣੀ ਬੋਲੀ ਬੋਲਦੇ ਵੇ ਇੰਗਲਿਸ਼। ਜਦੋਂ ਲੰਬਾ ਸਮਾਂ ਹੋ ਜਾਂਦਾ ਰਹਿੰਦਿਆਂ, ਫਿਰ ਨਾਲ ਸਪਾਨਿਸ਼ ਸ਼ੁਰੂ ਹੋ ਜਾਂਦੀ ਹੈ। ਅਤੇ ਟੂਰਿਸਟ ਇਲਾਕੇ ਤੁਹਾਨੂੰ ਕਿਸੇ ਵੀ ਦੁਨੀਆ ਦੇ ਕਿਸੇ ਵੀ ਦੇਸ਼ ਚਲੇ ਜਾਓ, ਤਕਰੀਬਨ ਇੰਗਲਿਸ਼ ਹੀ ਬੋਲਦੇ ਵੇ, ਕਿਉਂਕਿ ਉਹ ਮੁਲਕ ਦੇ ਵਿੱਚ ਲੋਕਲ ਲੈਂਗੁਏਜ ਆਉਣੀ ਨਹੀਂ। ਮੰਨ ਲਓ ਇੰਡੀਆ ਵਿੱਚ ਜਿਹੜੇ ਦਰਬਾਰ ਸਾਹਿਬ ਦੇ ਲੋਕ ਕੋਲ ਆਉਂਦੇ ਵੇ ਟੂਰਿਸਟ ਬਾਹਰ ਦੇ ਮੁਲਕਾਂ 'ਚੋਂ, ਉਹ ਹਿੰਦੀ ਪੰਜਾਬੀ ਸਿੱਖ ਕੇ ਜਾਂਦੇ ਨਹੀਂ, ਉਹ ਵੀ ਇੰਗਲਿਸ਼ ਹੀ ਬੋਲਦੇ ਵੇ। ਅਤੇ ਜਿਹੜੇ ਸਾਡੇ ਉੱਥੇ ਆਮ ਦੁਕਾਨਦਾਰ ਇੰਗਲਿਸ਼ ਜਾਣਦੇ ਵੇ, ਜੇ ਕੋਈ ਨਹੀਂ ਵੀ ਜਾਣਦੇ, ਭਾਵੇਂ ਕੋਈ ਰਿਕਸ਼ਾ ਚਲਾਉਂਦਾ ਅਤੇ ਭਾਵੇਂ ਕੋਈ ਛੋਟਾ ਮੋਟਾ ਹੋਰ ਦੁਕਾਨਦਾਰ ਹੈ, ਉਹਨੂੰ ਇੰਗਲਿਸ਼ ਆਉਂਦੀ ਇੰਨੀ ਕੁ ਜਿੰਨਾ ਕੁ ਟੂਰਿਸਟਾਂ ਨਾਲ ਗੱਲਬਾਤ ਕਰਕੇ ਅਤੇ ਪੈਸੇ ਕਮਾ ਸਕਦਾ ਹੈਗਾ। ਪੈਸਾ ਇੱਕ ਐਸੀ ਚੀਜ਼ ਹੈ, ਭਾਵੇਂ ਅਨਪੜ੍ਹ ਹੀ ਬੰਦਾ ਹੈ, ਉਹ ਉਨੀ ਕੁ ਬੋਲੀ ਸਿੱਖ ਹੀ ਜਾਂਦਾ ਜਿੰਨੀ ਕੁ ਲੋੜ ਪੈਂਦੀ ਹੈ ਪੈਸਾ ਕਮਾਉਣ ਦੀ। ਪੈਸਾ ਚੀਜ਼ ਹੀ ਇਹੋ ਜਿਹੀ ਹੈ। ਇੰਗਲੈਂਡ ਦੇ ਲੋਕਾਂ ਦਾ Spain 'ਚ ਜਾ ਕੇ ਰਹਿਣ ਦਾ ਕਾਰਨ ਸਭ ਤੋਂ ਜ਼ਿਆਦਾ ਵੈਦਰ ਹੈਗਾ। ਇਹ ਲੋਕ ਜਿਹੜੇ ਵੈਦਰ ਤੋਂ ਬਹੁਤ ਜ਼ਿਆਦਾ ਦੁਖੀ ਨਾ, ਉਹ ਜਾ ਕੇ Spain 'ਚ ਡੇਰਾ ਜਮਾ ਦਿੰਦੇ ਨੇ। ਬਰੈਗਜ਼ਿਟ ਤੋਂ ਪਹਿਲਾਂ ਤਾਂ ਖੁੱਲ੍ਹੀ ਆਉਣ ਜਾਣ ਸੀ ਨਾ, ਜਦੋਂ ਮਰਜ਼ੀ ਜਾ ਸਕਦੇ ਸੀ, ਰਹਿ ਸਕਦੇ ਸੀ, ਕੰਮ ਕਰ ਸਕਦੇ ਸੀ। ਬਰੈਗਜ਼ਿਟ ਤੋਂ ਬਾਅਦ ਬ੍ਰਿਟਿਸ਼ ਲੋਕਾਂ ਨੂੰ ਬੜੀ ਮੁਸ਼ਕਿਲ ਹੋਈ ਹੈ। ਹੁਣ ਵੀ ਤੁਸੀਂ ਦੇਖ ਲਓ, YouTube 'ਤੇ ਸਭ ਬ੍ਰਿਟਿਸ਼ ਲੋਕਾਂ ਨੇ ਇਹੋ ਪਾਇਆ ਹੁੰਦਾ ਹੈ ਕਿ ਅਸੀਂ Spain ਮੂਵ ਹੋਣਾ ਚਾਹੁੰਦੇ ਹਾਂ, ਸਾਨੂੰ ਕੀ ਕੀ ਫੋਰਮੈਲਿਟੀ ਪੂਰੀ ਕਰਨੀ ਪਏਗੀ, ਕਿਹੜਾ ਕਿਹੜੇ ਵੀਜ਼ੇ ਲੋੜ ਪਏਗੀ, ਕਿਉਂਕਿ ਅੱਗੇ ਤਾਂ ਐਂਟਰੀ ਸੀ ਨਾ, ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਸੀ। ਹੁਣ ਬ੍ਰਿਟਿਸ਼ ਉਹ ਲੋਕ ਜਾ ਕੇ ਰਹਿ ਸਕਦੇ ਵੇ ਜਿੰਨਾ ਕੋਈ ਸਪੈਸ਼ਲ ਪਰਮਿਸ਼ਨ ਹੈਗੀ ਹੈ ਜਾਂ ਜਿੰਨਾ ਵਰਕ ਪਰਮਿਟ ਲਿਆ। ਉਹ ਵੀ ਇੰਨਾ ਈਜ਼ੀ ਨਹੀਂ ਹੈਗਾ, ਕਿਉਂਕਿ ਲਾਅ ਸਾਰੇ ਗਏ ਬਦਲ। ਇਸ ਕਰਕੇ ਬ੍ਰਿਟਿਸ਼ ਲੋਕਾਂ ਨੂੰ ਬਹੁਤ ਮੁਸ਼ਕਿਲ ਹੋਈ ਹੈ। ਫਿਰ ਵੀ ਇਹ ਲੋਕ ਜਿਹੜੇ ਹੈਗੇ ਵੇ ਨਾ, ਇਹ ਨੱਬੇ ਦਿਨ ਜਾ ਕੇ ਰਹਿ ਸਕਦੇ ਵੇ। ਇਹਨਾਂ ਨੂੰ ਜਦੋਂ ਵੀ ਮੌਕਾ ਮਿਲਦਾ ਨਾ, ਛੁੱਟੀਆਂ ਆਉਂਦੀਆਂ, ਇਹ ਝੱਲੇ ਹੋ ਜਾਂਦੇ ਵੇ, ਇਹ Spain ਦੀ ਤਿਆਰੀ ਕਰ ਲੈਂਦੇ ਵੇ। ਉੱਥੇ ਆ ਕੇ ਡਰਿੰਕ ਸਸਤੀ ਹੈ, ਖਾਣਾ ਪੀਣਾ ਸਸਤਾ ਹੈ, ਰੈਸਟੋਰੈਂਟ ਸਸਤਾ ਹੈ। ਕਾਫੀ ਬ੍ਰਿਟਿਸ਼ ਲੋਕਾਂ ਨੇ ਆਪਣੇ ਘਰ ਲਏ ਹੋਏ ਵੇ, ਉਹ ਵੀ ਅੱਗੇ ਕਿਰਾਇਆ ਦੇ ਦਿੰਦੇ। ਕਈ ਉੱਥੇ ਲੋਕ ਜਿਹੜੀ ਇੰਗਲਿਸ਼ ਸਿੱਖਣੀ ਚਾਹੁੰਦੇ ਵੇ, ਬ੍ਰਿਟਿਸ਼ ਲੋਕਾਂ ਨੇ ਸਕੂਲ ਖੋਲ੍ਹੇ ਹੋਏ ਵੇ, ਆਪਣੇ ਪਰਸਨਲ ਵੀ ਘਰ 'ਚ ਵੀ ਟਿਊਸ਼ਨ ਦਿੰਦੇ ਵੇ। ਇਸ ਕਰਕੇ ਇਹ ਉੱਥੇ ਬਹੁਤ ਖੁਸ਼ ਏ। ਕਮਾਈ ਵੀ ਨਾਲ ਹੁੰਦੀ ਹੈ, ਨਾਲ ਐਸ਼ ਕਰਦੇ ਵੇ, ਨਾਲ ਮੌਸਮ ਦਾ ਨਜ਼ਾਰਾ ਲੈਂਦੇ ਵੇ। ਅਤੇ ਜਿਹੜੇ ਇੱਥੇ ਇੰਗਲੈਂਡ 'ਚ ਰਹਿ ਕੇ ਵਿਟਾਮਿਨ ਡੀ ਦੀਆਂ ਕੈਪਸੂਲ ਜਾਂ ਗੋਲੀਆਂ ਖਾਣੀਆਂ ਪੈਂਦੀਆਂ, ਟੈਬਲੇਟ ਵਗੈਰਾ, ਉਹਦੀ ਵੀ ਲੋੜ ਨਹੀਂ ਪੈਂਦੀ। ਉੱਥੇ ਪਰਮਾਤਮਾ ਦੀ ਕਿਰਪਾ ਹੈਗੀ ਹੈ, ਫਰੀ ਵਿੱਚ ਵਿਟਾਮਿਨ ਡੀ ਮਿਲਦਾ।
ਧੁੱਪ ਮਿਲਦੀ ਹੈ ਅਤੇ ਗੋਰੇ ਜਦੋਂ ਫਰੀ ਹੁੰਦੇ ਵੇ, ਫਿਰ ਜਾ ਕੇ ਬੀਚ 'ਤੇ ਲੇਟੇ ਰਹਿੰਦੇ ਵੇ, ਇੰਜੋਏ ਕਰਦੇ ਵੇ। ਅਤੇ ਦਾਰੂ ਬੀਅਰ ਦੇ ਤੁਹਾਨੂੰ ਪਤਾ ਹੀ, ਬੜੇ ਸ਼ੌਕੀਨ ਹੈਗੇ ਬ੍ਰਿਟਿਸ਼ ਲੋਕ। ਉੱਥੇ ਸਸਤਾ ਕੰਮ ਹੈ ਅਤੇ ਪੂਰਾ ਇੰਜੋਏ ਕਰਦੇ ਵੇ। ਬਾਕੀ ਰਹਿ ਜਾਂਦੀ ਗੱਲ ਕਮਾਈ ਦੀ, ਕਈ ਲੋਕ ਹੈਗੇ ਪੈਨਸ਼ਨ, ਉਹਨਾਂ ਨੂੰ ਹਰ ਮਹੀਨੇ ਪੈਨਸ਼ਨ ਮਿਲ ਜਾਣੀ ਹੈ, ਉਹਨਾਂ ਉੱਥੇ ਟ੍ਰਾਂਸਫਰ ਕਰਾਈ ਹੋਈ ਹੈ Spain ਦੇ ਵਿੱਚ। ਇੱਕ ਹੋਰ ਫਾਇਦਾ ਹੋ ਜਾਂਦਾ ਹੈਗਾ, ਜਿਹੜਾ ਯੂਰੋ ਹੈਗਾ ਉਹਦੀ ਕਰੰਸੀ ਥੋੜ੍ਹੀ ਜਿਹੀ ਡਾਊਨ ਹੈਗੀ ਬ੍ਰਿਟਿਸ਼ ਪੌਂਡ ਦੇ ਮੁਕਾਬਲੇ। ਇਹਨਾਂ ਦੇ ਪੌਂਡ ਵੀ ਜਦੋਂ ਚੇਂਜ ਕਰਾਉਂਦੇ ਵੇ ਅਤੇ ਯੂਰੋ ਥੋੜ੍ਹੇ ਹੋਰ ਵੱਧ ਮਿਲ ਜਾਂਦੇ ਵੇ। ਇਸ ਕਰਕੇ ਸੱਜਣੋ, ਪੂਰਾ ਨਜ਼ਾਰਾ ਲੈਂਦੇ ਜੇ। ਅਗਰ ਤੁਹਾਡਾ ਵੀ ਕਦੀ ਮੂਡ ਬਣੇ ਤਾਂ Spain ਜ਼ਰੂਰ ਦੇਖ ਕੇ ਆਓ, ਤੁਹਾਨੂੰ Spain ਪਸੰਦ ਆਏਗਾ। ਇਹ ਡਿਪੈਂਡ ਕਰਦਾ ਵੀ ਤੁਸੀਂ ਕਿਹੜਾ ਕੰਮ ਜਾਣਦੇ ਹੋ। ਜੇ ਅੱਛਾ ਕੰਮ ਜਾਣਦੇ, ਅੱਛੇ ਪੈਸੇ ਕਮਾਓਗੇ, ਅਤੇ ਜੇ ਤੁਸੀਂ ਨੋਰਮਲ ਜੋਬ ਕਰਨੀ ਹੈ, ਫਿਰ ਉਹੀ ਹਜ਼ਾਰ ਬਾਰਾਂ ਸੌ ਮਿਲ ਜਾਂਦਾ ਜੇ। ਥੋੜ੍ਹਾ ਬਹੁਤ ਕੰਮ ਸਿੱਖ ਕੇ ਅਤੇ ਚੌਦਾਂ ਪੰਦਰਾਂ ਸੌ ਮਿਲ ਜਾਂਦਾ। ਬਾਕੀ ਨੋਰਮਲ ਹਜ਼ਾਰ ਬਾਰਾਂ ਸੌ ਰੇਟ ਹੈਗਾ ਅਤੇ ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ, ਉਹਨਾਂ ਨੂੰ ਅੱਠ ਨੌ ਸੌ ਮਿਲ ਜਾਂਦਾ ਹੈਗਾ। ਲੇਕਿਨ ਉੱਥੇ ਹੈਗਾ ਵੀ ਹੈ ਬਹੁਤ ਸਸਤਾ, ਰਿਹਾਇਸ਼ ਬਹੁਤ ਸਸਤੀ ਹੈ। ਅਤੇ ਜੇ ਕਿਤੇ ਤੁਸੀਂ ਰੈਸਟੋਰੈਂਟ 'ਚ ਕੰਮ ਲੱਭ ਲਿਆ ਜਾਂ ਤੁਸੀਂ ਕੰਮ ਕਰਨ ਲੱਗ ਪਏ, ਫਿਰ ਤੁਹਾਡਾ ਰੋਟੀ ਪਾਣੀ ਦਾ ਹੀ ਖਰਚਾ ਬਚ ਜਾਏਗਾ। ਅਤੇ ਕਈ ਲੋਕਾਂ ਨੂੰ ਰੈਸਟੋਰੈਂਟ ਰਿਹਾਇਸ਼ ਵੀ ਨਾਲ ਦੇ ਦਿੰਦੇ ਵੇ, ਉਹ ਵੀ ਫਾਇਦਾ ਹੋ ਜਾਂਦਾ ਹੈਗਾ। ਰਿਹਾਇਸ਼ ਵੀ ਫਰੀ ਮਿਲ ਜਾਂਦੀ, ਖਾਣਾ ਪਾਣੀ ਫਰੀ ਮਿਲ ਗਿਆ, ਜਿੰਨੇ ਪੈਸੇ ਕਮਾਏ ਉਹ ਪੈਸੇ ਸਾਰੇ ਜੇਬ 'ਚ ਆਣੇ ਵੇ। ਬਾਕੀ ਮਨ 'ਤੇ ਕਦੀ ਵੀ ਰੱਜਦਾ ਨਹੀਂ ਹੈਗਾ, ਜਿੰਨੇ ਪੈਸੇ ਮਰਜ਼ੀ ਕਮਾ ਲਓ। Thank you very much.